ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਆਂ ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਆਪਾਂ ਅੱਜ ਆਏ ਆ ਬਾਈ ਸ਼ਰਮੇ ਤੇ ਬਾਈ ਕੁਲਵੀਰ ਕੋਲੇ ਤੇ ਮਿਲਾਉਣੇ ਆ ਬਾਈ ਸ਼ਰਮੇ ਨਾਲ। ਘੈਂਟ ਘੈਂਟ ਟਰੈਕਟਰ ਹਰ ਵਾਰ ਦਿਖਾਉਣੇ ਹੁੰਦੇ ਆ। ਸ਼ਰਮਾ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਸਪੈਸ਼ਲੀ ਆਪਾਂ ਬਾਈ ਕੁਲਵੀਰ ਦੇ ਨਾਲ ਲੱਗ ਕੇ ਵੀਡੀਓ ਬਣਾਉਨੇ ਆ, ਕੁਲਵੀਰ ਦੇ ਟਰੈਕਟਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਕੁਲਵੀਰ ਤੋਂ ਧੱਕੇ ਨਾਲ ਜਾਇਜ਼ ਰੇਟ ਤੇ ਲਿਆਉਣ ਦੀ, ਠੀਕ ਹੈ।
ਹੂੰ ਠੀਕ ਹੈ ਜੀ। ਹਾਂ, ਸਹੀ ਗੱਲ।
ਹਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਹੋਰ ਕੁਲਵੀਰ ਕੀ ਹਾਲ ਆ? ਆ ਮੈਂ ਦਿਓ, ਮੈਂ ਕਿ ਦੋ ਬਾਈ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸ਼ਰਮਾ ਜੀ ਤੱਕ ਧੱਕੇ ਨਹੀਂ ਚਲਾਉਂਦੇ ਆ ਗੱਡੀ, ਹਨਾ?
ਜਰਾ ਧੱਕੇ ਨਾਲ ਤੇ ਤੈਨੂੰ ਪਤਾ ਹੀ ਹੈ ਫਿਰ ਹੁਣ ਭਰਾਵਾਂ ਨਾਲ ਇੰਨਾ ਪਿਆਰ ਦਿੱਤਾ ਇਹਨਾਂ ਨੇ, ਵੀਰਾਂ ਨੇ,
ਗੱਲ ਇਹ ਆ ਭਰਾਵੋ ਵੀ ਅਸੀਂ ਤੁਹਾਡਾ ਦੇਣਾ ਦੇਣਾ ਨਹੀਂ ਦੇ ਸਕਦੇ ਜਿਹੜਾ ਤੁਸੀਂ ਸਾਨੂੰ, ਅਸੀਂ ਕਿਤੇ ਸੋਚਿਆ ਨਹੀਂ ਸੀਗਾ ਵੀ ਸਰ ਸਾਨੂੰ ਇੰਨਾ ਮਾਣ ਸਤਿਕਾਰ ਮਿਲੂਗਾ।
ਨਹੀਂ ਦੇ ਸਕਦੇ, ਨਹੀਂ ਦੇ ਸਕਦੇ। ਇੱਥੋਂ ਤੱਕ ਪਹੁੰਚ ਜਾਂਗੇ।
ਇੱਕ ਹੋਰ ਹੈ ਸ਼ਰਮਾ, ਇਹ ਸਾਰੀ ਕੋਈ ਕੁਛ ਕਹੀ ਜਾਵੇ, ਇਹ ਭੁੱਲਰ ਸਾਹਿਬ ਜਸਪ੍ਰੀਤ ਤੁਹਾਡੀ ਬਦੌਲਤ ਆ ਭਰਾਵੋ। ਕਈ ਬੰਦੇ ਇਹਨੂੰ ਮਾੜਾ ਕਹਿੰਦੇ ਆ, ਅਸੀਂ ਇਹਨੂੰ ਕਦੇ ਮਾੜਾ ਨਹੀਂ ਕਹਿੰਦੇ,
ਫਿਲਮ ਦੇ ਡਾਇਰੈਕਟਰ ਨੂੰ ਕੋਈ ਨਹੀਂ ਪੁੱਛਦਾ, ਇਹ ਇਹ ਡਾਇਰੈਕਟਰ ਨੇ
ਇਹ ਤੁਹਾਡੀ ਦੇਣ ਹੈ। ਇਹਨਾਂ ਭਰਾਵਾਂ ਤੱਕ ਸਾਨੂੰ ਤੁਸੀਂ ਪਹੁੰਚਾਇਆ। ਚਲੋ ਸਾਡੇ ਆਪ ਦੇ ਵੀ ਚੈਨਲ ਹੈ, ਪਰ ਉਹ ਗੱਲ ਵੱਖਰੀ ਆ। ਇਹ ਤੁਹਾਡੀ ਬਦੌਲਤ ਆ ਸਾਰਾ, ਜੇ ਤੁਸੀਂ ਸਟਾਰਟ ਕੀਤਾ ਤੇ ਇਹਨਾਂ ਵੀਰਾਂ ਦਾ ਤਾਂ ਅਸੀਂ ਦੇਣਾ ਦੇ ਨਹੀਂ ਸਕਦੇ।
ਸਟਾਰਟਿੰਗ ਇਹਨਾਂ ਨੇ ਕੀਤੀ ਆ।
ਹੁਣ ਪਿਛਲੀ ਵੀਡੀਓ 'ਚ ਬਹੁਤ ਸੋਹਣੇ ਵੀਰਾਂ ਨੇ ਕਹਿੰਦੇ ਚਲੋ ਆਮ ਕੰਮ ਹੁੰਦਾ ਹਨਾ, ਕਹਿੰਦੇ ਯਾਰ ਮਾੜਿਆਂ ਨੇ ਤਾਂ ਮਾੜਾ ਹੀ ਕਰਨਾ ਹੁੰਦਾ, ਪਰ ਤੁਸੀਂ ਪਰਵਾਹ ਨਾ ਕਰੋ। ਸੋ ਦੋਸਤੋ, ਜਿਹੜਾ ਤੁਸੀਂ ਮਾਣ ਸਤਿਕਾਰ ਸਾਨੂੰ ਦੋਨਾਂ ਨੂੰ ਦਿੱਤਾ ਨਾ, ਉਹਦਾ ਦੇਣਾ ਅਸੀਂ ਸਾਰੀ ਉਮਰ ਹੀ ਨਹੀਂ ਦੇ ਸਕਦੇ।
ਕੁਲਵੀਰ ਕੁਲਵੀਰ ਨੂੰ ਵਧਾਈਆਂ ਦਿਓ ਬਾਈ, ਦੱਬ ਕੇ ਵਧਾਈਆਂ ਦਿਓ ਵੀਡੀਓ ਦੇ ਵਿੱਚ ਕੁਲਵੀਰ ਦਾ।
ਜੋ ਚੁੱਪ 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 ਚੁੱਪ, ਹਟ ਜਾ ਹਟ ਜਾ ਹਟ ਜਾ ਹਾਂ ਹਟ ਜਾ ਹਟ ਜਾ ਹਟ ਜਾ ਯਾਰ, ਸ਼ਰਮੇ ਨਾ ਬੋਲੀ ਓਏ, ਨਹੀਂ ਬੋਲੇ।
ਕੁਲਵੀਰ ਨਹੀਂ ਬੋਲਦਾ ਜਾ। ਲਓ ਬਾਈ, ਸਭ ਤੋਂ ਪਹਿਲਾਂ ਕੁਲਵੀਰ ਦਾ ਟਰੈਕਟਰ ਦਿਖਾਉਂਦੇ ਆ ਜੀ, ਮਹਿੰਦਰਾ ਚਾਰ ਸੌ ਪੰਦਰਾਂ। ਅਹ ਚਾਰ ਸੌ ਪੰਦਰਾਂ ਲਿਖਿਆ ਹੀ ਹੈ, ਚਾਰ ਸੌ ਪਚੱਤਰ ਇਹਨੂੰ ਮੰਨੋ। ਚਾਰ ਸੌ ਪਚੱਤਰ ਦਾ ਸਿਸਟਮ ਆ ਸਾਰਾ, ਇਹਦੇ ਚਾਰ ਸਿਲੰਡਰ ਹੁੰਦਾ ਇਹ।
ਇਹ ਨਾ ਸ਼ਰਮਾ ਪਤਾ ਕੀ ਹੈ, ਇਹ ਕੰਪਨੀ ਨੇ ਨਾਂ ਚੇਂਜ ਕਰਿਆ ਕੱਲਾ,
ਹਾਂਜੀ, ਟੈਕਸ ਵਾਸਤੇ ਕਿ ਟੈਕਸ ਨਾ ਪਵੇ।
ਬਸ ਕੁਛ ਹੀ ਹੈ। ਚਾਲੀ ਬਿਆਲੀ ਐਚ ਪੀ ਦਾ ਟਰੈਕਟਰ ਹੈ, ਚਾਰ ਸਿਲੰਡਰ ਹੈ, ਸਾਰਾ ਕੁਝ ਸੇਮ ਹੈ
ਨਹੀਂ ਮੈਂ ਤੈਥੋਂ ਐ ਪੁੱਛਾਂ ਇੱਕ ਕੁਲਵੀਰ, ਚਾਰ ਸਿਲੰਡਰ ਟਰੈਕਟਰ ਚਾਲੀ ਬਿਆਲੀ ਐਚ ਪੀ ਦਾ ਕਿਵੇਂ ਹੋ ਗਿਆ?
ਇਹ ਕੰਪਨੀ। ਹੁਣ ਮੇਰੀ ਇੱਕ ਗੱਲ ਹੋਰ ਸੁਣ ਲਾ, ਹੁਣ ਪਤਾ ਕੀ ਹੈ, ਜਿਹੜਾ ਅੱਠ ਸੌ ਪਚਵੰਜਾ ਟਰੈਕਟਰ ਹੈ, ਛੱਤੀ ਤੀ ਨਿਊ ਹਾਲੈਂਡ ਹੈ, ਇਹ ਪਚਵੰਜਾ ਐਚ ਪੀ ਆਉਂਦੇ ਆ ਨਾ, ਸੱਠ ਤੋਂ ਉੱਤੇ ਇਹਨਾਂ ਦੇ ਕਾਪੀ ਤੇ ਪਤਾ ਕਿੰਨਾ ਲਿਖਦੇ ਆ, ਉਣੰਜਾ ਪੁਆਇੰਟ ਪੰਜ।
ਹੂੰ ਹਾਂ, ਇਹ ਸੱਠ ਤੋਂ ਵੀ ਉੱਤੇ ਆ ਬਾਈ। ਹੂੰ ਉਹ ਸੀ ਆਰ ਡੀ ਨਾ ਕਰਨੇ ਪੈਣੇ।
ਸੀ ਆਰ ਡੀ ਨਾ ਕਰਦੇ, ਉਹੀ ਚੀਜ਼ ਇਹਨਾਂ ਦੇ ਵਿੱਚ ਹੈ।
ਕੰਪਨੀ ਦਾ ਆਪਾਂ ਨਹੀਂ ਉਹਨਾਂ ਡੂੰਘਾਈਆਂ ਤੱਕ ਪਹੁੰਚ ਸਕਦੇ, ਓਲੇ ਹੁੰਦੇ ਆ ਵਿੱਚ ਕੁਝ।
ਕੁਲਵੀਰ, ਉੱਨੀ ਮਾਡਲ ਆ।
ਉੱਨੀ ਮਾਡਲ ਹੈ, ਡਬਲ ਕਲੱਚ ਹੈ, ਤੇਲ ਬ੍ਰੇਕਾਂ ਹੈ, ਪਾਵਰ ਸਟੀਅਰਿੰਗ ਹੈ, ਕੱਲਾ ਡਿਸਟ੍ਰੀਬਿਊਟਰ ਨਹੀਂ ਲੱਗਿਆ, ਹੋਰ ਕਮੀ ਕੋਈ ਨਹੀਂ। ਉਹ ਟਾਇਰ ਸਾਰਾ ਕੁਝ ਨਾਲ ਦਾ, ਕੱਲੇ ਮੂਹਰਲੇ ਟਾਇਰ ਨਵੇਂ ਪਾਏ ਆ।
ਟਾਇਰ ਟੂਰ ਦੇ ਨਾਲ ਦੇ ਕੁਲਵੀਰ ਆ? ਫੇਰ ਤਾਂ ਚੱਲੇ ਕੁਛ ਨਹੀਂ ਹੁੰਦਾ, ਟਾਇਰ ਤਾਂ ਪਚਾਸੀ ਨੱਬੇ ਪੈਸੇ ਪਏ ਆ ਇਹ।
ਨੱਬੇ ਪਏ ਯਾਰ ਸ਼ਰਮਾ, ਜੇ ਐਗਰੀਕਲਚਰ ਚਲਾਉਣਾ ਹੈ ਤਾਂ ਟਾਇਰ ਨਹੀਂ ਕੱਸਦੇ ਹੁੰਦੇ ਬਾਹਲੇ।
ਨਹੀਂ ਕਰਦੇ।
ਇਹਦਾ
ਚਾਰ ਲੱਖ ਚਾਲੀ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ?
ਰੇਟ ਐਂ ਦੱਸ ਪਹਿਲਾਂ ਵੀ ਨਜਾਇਜ਼ ਹੈ ਕਿ ਜਾਇਜ਼ ਹੈ?
ਜਾਇਜ਼।
ਇੰਨੇ ਰੁਪਈਆਂ ਦੇ ਵਿਕਣ ਵਾਲਾ ਇਹ।
ਬੇਕਮਾਲ ਕਿੰਨੇ ਦਾ ਦੇਂਗਾ?
ਚਾਰ ਲੱਖ ਤੇ ਪੱਚੀ ਹਜ਼ਾਰ ਦਾ, ਵੀਹ ਦਾ ਕਹਿੰਦੇ, ਉੱਨੀ ਦਾ ਦੇ ਦਾਂਗੇ ਯਾਰ।
ਅਠਾਰਾਂ ਹਜ਼ਾਰ, ਪੰਦਰਾਂ ਹਜ਼ਾਰ।
ਚੱਲ ਦੇ ਦੇ।
ਪੰਦਰਾਂ ਹਜ਼ਾਰ ਦਾ ਲੈ ਜਾਓ, ਇਹ ਤੇ ਲਗਭਗ ਲੋਨ ਫੁੱਲ ਹੀ ਹੋ ਜੂ ਬਾਈ।
ਹਾਂ ਇੱਕ ਹਾਂ ਇਹਦੇ ਚ ਇੱਕ ਹੋਰ ਸੁਵਿਧਾ ਹੈਗੀ,
ਹਾਂ,
ਜਿਹੜੇ ਨੇ ਲੋਨ ਕਰਾਉਣਾ ਹੈ, ਬਹੁਤ ਵਧੀਆ ਆਪਸ਼ਨ ਹੈ ਇਹ ਯਾਰ, ਕੰਮ ਜਿਹੜਾ ਮਰਜ਼ੀ ਲੈ ਲਾ। ਸਹਾਇਕ ਦੇ ਵਿੱਚ ਜਦੋਂ ਆ ਜਾਂਦੇ ਆ, ਡਬਲ ਕਲੱਚ ਦਾ ਟਰੈਕਟਰ ਹੈ ਵੱਡੇ ਜਿੰਨਾ, ਹੁਣ ਇਦੂ ਅਗਲੇ ਟਰੈਕਟਰ ਤੇ ਆਵਾਂਗੇ, ਓਨਾ ਹੀ ਕੰਮ ਦੇਊਗਾ ਇਹ।
ਜਿਹੜਾ ਮਰਜ਼ੀ ਬਾਈ। ਪਾਵਰ ਸਟੀਅਰਿੰਗ ਆ। ਯਾਰ ਇੱਕ ਗੱਲ ਹੋਰ ਆ, ਇਹ ਚ ਇੱਕ ਚੀਜ਼ ਇਹ ਚ ਇੱਕ ਚੀਜ਼ ਇਹ ਚ ਮੈਂ ਹੋਰ ਦੇਖੀ ਆ ਕੁਲਵੀਰ, ਸਾਰੀ ਗੱਲ ਤੂੰ ਛੱਡ, ਮੈਂ ਇੱਕ ਗੱਲ ਜਾਣਦਾ।
ਇੱਕ ਖੁੱਲਾ ਡੁੱਲਾ ਕੰਪਨੀ ਨੇ ਬਣਾਇਆ। ਜਾਂ ਵੀ ਤਾਂ ਇੱਧਰ ਕੈਮਰਾ ਮਾਰ, ਇੱਥੇ ਲਿਆ ਕੇ ਇਧਰਲੇ ਪਰਲੇ ਪਾਸੇ ਦੀ ਆ ਜਾ। ਇਹਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀਗੀ, ਸ਼ਰਮਾ ਜੀ ਇੱਕ ਮਿੰਟ, ਸਭ ਤੋਂ ਵੱਡੀ ਸਮੱਸਿਆ ਇਹਨਾਂ ਦੇ ਵਿੱਚ ਸੀਗੀ ਵੀ ਇਹਨਾਂ ਦੇ ਵਿੱਚ ਸਪੇਸ ਹੈ ਨਹੀਂ ਸੀ, ਸੀਟ ਤੇ ਬੰਦਾ ਬਹਿ ਜਾਂਦਾ ਸੀ, ਆਸੇ-ਪਾਸੇ ਵਾਲਾ ਬੰਦਾ ਤੰਗ ਹੁੰਦਾ।
ਹਾਂ, ਇੱਕ ਮੈਂ ਮੈਂ ਇੱਕ ਚੀਜ਼ ਦੇਖੀ ਆ ਟਰੈਕਟਰ ਦੇ ਵਿੱਚ, ਜਿਵੇਂ ਇਹ ਇੰਨਾ ਛੋਟਾ ਟਰੈਕਟਰ ਆ, ਇਹ ਅਹ ਹਾਲੈਂਡ ਟਰੈਕਟਰ ਹੁੰਦਾ, ਉਹਦੇ ਇੱਕ ਜੈਕ ਹੁੰਦਾ, ਪਾਵਰ ਜੈਕ ਇੱਕ ਹੁੰਦਾ, ਇਹਦੇ ਸਾਲੇ ਦੇ ਦੋ ਆ, ਦੋਨੇ ਪਾਸੇ ਹੈ ਨਾ, ਦੋਨੇ ਪਾਸੇ ਆ।
ਹਾਂ ਹੂੰ ਹੂੰ ਇਹ ਡਬਲ ਐਕਸ਼ਨ ਹੈ, ਇਹ ਡਬਲ ਐਕਸ਼ਨ ਹੈ। ਇਹ ਸੋਨਾਲੀਕਾ 'ਚ ਵੀ ਇਹੀ ਆਉਂਦਾ ਹੈ, ਹੁਣ ਤਾਂ ਸ਼ਿਵਰਾਜ ਨੇ ਵੀ ਇਹੀ ਕਰਤਾ।
ਹਾਂ ਹਾਂ, ਦੋਨੇ ਇਹਦੇ ਪਾਵਰ ਵਾਲੇ ਸਿਸਟਮ ਆ।
ਉਹ ਸਿੰਗਲ ਹੁੰਦਾ, ਇਹ ਡਬਲ ਹੁੰਦਾ।
ਕੁਲਵੀਰ ਆਹ ਮਣਕਾ
ਇਹ ਮਣਕਾ ਅੱਜ ਹੀ ਆਇਆ।
ਨਹੀਂ, ਜੇ ਆਹ ਲਕੋਲ ਗਏ ਯਾਰ ਆਪਾਂ ਤੇ ਮੋਟਰ ਤਾਂ ਸਾਰਾ ਸਤਾਰਾਂ ਅਠਾਰਾਂ ਵਰਗਾ ਲੱਗਦਾ ਓਏ।
ਹਾਂ ਨਹੀਂ ਮਾੜਾ ਸ਼ਰਮਾ ਜੀ, ਇਹ
ਨਹੀਂ ਉਹ ਹੈ ਤੇਰਾਂ, ਕੰਡੀਸ਼ਨ ਸਤਾਰਾਂ ਅਠਾਰਾਂ ਵਰਗੀ ਹੈ।
ਕੰਡੀਸ਼ਨ ਸਤਾਰਾਂ ਹੈ,
ਕਿਰਲੋਸਕਰ ਇੰਜਨ, ਕੀ ਬਾਤ ਹੈ, ਕੀ ਬਾਤ, ਕੀ ਬਾਤ, ਟਾਇਰ ਟੂਰ ਖੈਰ ਚੰਗੇ ਪਾਈ ਫਿਰਦਾ, ਟਾਇਰ ਟੂਰ ਖੈਰ ਚੰਗੇ ਪਾਈ ਫਿਰਦਾ, ਬੀਕੇਟੀ ਦੇ ਟਾਇਰ ਆ ਬਾਈ ਤੁਹਾਡੀ ਭੈਣ ਨੂੰ।
ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ। ਜਸਪ੍ਰੀਤ ਇੱਧਰ ਲਿਆ, ਭੁੱਲਰ ਸਾਹਿਬ ਆ ਦਿਖਾ, ਆਹ ਚੀਜ਼ ਦਿਖਾ ਜਿਹੜੀ ਮੇਨ ਹੁੰਦੀ ਹੈ।
ਦਿਖਾ ਦੇ ਕਲੋਸ ਕਰ।
ਤੇ ਇੱਕ ਉਹਦੇ ਹੋਰ ਆ, ਜੇ ਸਾਊਂਡ ਵਿੱਚ ਆ ਜਾਊਗਾ ਤੇ ਤੁਹਾਨੂੰ ਇਹਦਾ ਫਕਾਰਾ ਚੈੱਕ ਕਰਾਈਏ। ਇਹਦੀ ਇਹਦੀ ਦੁਨੀਆ ਕਾਹਦੀ ਫੈਨ ਆ ਨਾ ਇਹਦੀ ਇਹਦੀ ਖੜ ਜਾ ਸ਼ਰਮਾ ਜੀ ਦੇਖੋ ਯਾਰ,
ਬਾਕੀ ਭਾਈ ਇੰਜਨ ਹੈਗਾ, ਹੈਗਾ ਇੰਜਨ ਦਮ।
ਦੁਨੀਆ
ਚਾਰ ਪਚੱਤਰ ਲਿਖੀ ਬੈਠਾ, ਕਿੰਨੇ ਦਾ ਕੁਲਵੀਰ?
ਸ਼ਰਮਾ ਜਿੰਨੇ ਦਾ ਤੈਨੂੰ ਜਾਇਜ਼ ਲੱਗਦਾ ਦੇ ਦੇ।
ਮੈਂ ਤਾਂ ਕਹਿੰਦਾ ਸਾਢੇ ਕੁ ਚਾਰ ਲੱਖ।
ਤੇਰਾਂ ਵਾਰ
ਜਿੱਦਾਂ ਕੰਡੀਸ਼ਨ ਆ ਨਾ, ਉਸ ਹਿਸਾਬ ਨਾਲ ਸਾਢੇ ਚਾਰ। ਨਹੀਂ ਮੈਂ ਤੀ
ਦੋਸਤੋ, ਸਾਢੇ ਚਾਰ ਲੱਖ ਰੁਪਏ ਦਾ ਸ਼ਰਮਾ ਜੀ ਨੇ ਕਹਿਤਾ। ਸ਼ਰਮਾ ਜੀ ਦਾ ਕਿਹਾ ਸਿਰ ਮੱਥੇ। ਸ਼ਰਮਾ ਜੀ ਸਾਢੇ ਤਿੰਨ ਲੱਖ ਕਹਿ ਦੇਣਗੇ ਤਾਂ ਵੀ ਸਿਰ ਮੱਥੇ, ਇਹਨਾਂ ਨੂੰ ਪਤਾ ਹੈ।
ਨਹੀਂ ਸਾਢੇ ਤਿੰਨ ਹੁੰਦਾ ਜੇ ਡੰਡਾ ਪੱਟੀ ਛਤਰੀ ਬਾਈ ਦੀ।
ਗੱਲ ਇੱਕ ਕਹਿਣ ਦੀ ਇਹ ਨਹੀਂ ਬਾਈ, ਟੋਟਲ ਸਮਾਨ ਐਚ ਆਰ ਨੰਬਰ ਹੈ, ਐਨ ਓ ਸੀ ਮਿਲੂਗੀ।
ਪਤਾ ਕੀ ਗੱਲ ਆ, ਜੇ ਸਾਢੇ ਤਿੰਨ ਵਾਲਾ ਹੁੰਦਾ, ਜੇ ਸਾਢੇ ਤਿੰਨ ਪੌਣੇ ਚਾਰ ਵਾਲਾ ਹੁੰਦਾ ਇਹ, ਆਪਾਂ ਉਹ ਵੀ ਕਹਿ ਦਿੰਦੇ, ਪਰ ਨਹੀਂ ਹੈਗਾ ਸਾਢੇ ਤਿੰਨ ਪੌਣੇ ਚਾਰ ਵਾਲਾ, ਚਾਰ ਵਾਲਾ ਮਿਲਦਾ ਹੀ ਨਹੀਂ।
ਕਿਰਲੋਸਕਰ ਇੰਜਨ ਚ ਸ਼ਰਮਾ ਮਿਲਦਾ ਹੀ ਨਹੀਂ। ਉਹ ਵੀ ਹਰਿਆਣਾ ਨੰਬਰ ਟਰੈਕਟਰ ਹੈ, ਉਹਦੀ ਵੀ ਐਨਓਸੀ ਮਿਲੂਗੀ।
ਆਹ ਕੰਡੀਸ਼ਨ ਤਾਂ ਆਹ ਕੰਡੀਸ਼ਨ ਤਾਂ ਬਾਈ ਹੀ ਮਿਲਦੀ ਨਹੀਂ, ਕੋਕਾ ਹੀ ਆ।
ਟਰੈਕਟਰ ਦੇਖੋ ਕਿੱਡਾ ਨਵਾਂ ਹੈ। ਅੱਛਾ, ਉਦੋਂ ਗਾਂਹ ਇੱਕ ਹੋਰ ਜਮਾ ਤਾਜ਼ਾ ਆ ਗਿਆ।
ਆਹ ਤਾਂ ਐ ਕਰਦਾ ਜਸਵੀਰ ਜਿਵੇਂ ਕ- ਕੁਲਵੀਰ ਚੋਰੀ ਕਰਕੇ ਲਿਆ ਹੁੰਦਾ ਇਹਨੂੰ ਯਾਰ, ਉਹ ਜਮੀ ਨਵਾਂ ਯਾਰ।
ਚੋਰੀ। ਇਹ ਚੱਲੇ ਹੀ ਅੱਠ ਸੌ ਘੰਟਾ, ਅੱਠ ਸੌ ਦੇ ਇੱਕ ਘੰਟਾ ਚੱਲਿਆ ਭੁੱਲਰ ਸਾਹਿਬ, ਚਾਹੇ ਮੀਟਰ ਚੈੱਕ ਕਰਾ ਲਓ।
ਯਾਰ ਮੈਂ ਉਹੀ ਗੱਲ ਕਰਦਾ, ਕੁੜੀ ਜਾਵੇ ਦੇ ਟਰੈਕਟਰ ਤੋਂ ਯਾਰ ਕਾਗਜ਼ ਵੀ ਨਹੀਂ ਲੱਥੇ ਹਦੇ
ਕਾਗਜ਼ ਹਜੇ ਦੀਆਂ ਸ਼ੀਟਾਂ ਦੇ ਥੱਲੇ ਉਵੇਂ ਪਏ ਆ। ਪਹਿਲੇ ਘਰੋਂ ਟਰੈਕਟਰ ਆਇਆ, ਢੰਗ ਨਾਲ ਧੋਤਾ ਵੀ ਨਹੀਂ ਗਿਆ।
ਯਾਰ। ਮੈਂ ਉਹੀ ਗੱਲ ਕਰਦਾ, ਕੰਪਨੀ ਦੀਆਂ ਭੈਣ ਦੇ ਦੀਆਂ ਸੀਲਾਂ ਸੂਲਾਂ ਜੀਆਂ ਤੇ ਆ ਪਰਚੀਆਂ ਜੀਆਂ ਉਵੇਂ ਹੀ ਲੱਗੀਆਂ ਪਈਆਂ ਯਾਰ।
ਆ ਆ ਦੇਖ ਕਾਗਜ਼ ਡੰਡਿਆਂ ਵਾਲੇ, ਉਹ ਥੱਲੇ ਸ਼ੀਟ ਦੇ ਕਾਗਜ਼।
ਮੈਂ ਉਹੀ ਗੱਲ ਕਰਦਾ। ਕੁਲਵੀਰ ਕਿੱਥੋਂ ਲਿਆ ਬਾਈ? ਨਵਾਂ ਜਮੀ ਨਵਾਂ ਹੈਗਾ।
ਇਹ ਬਾਈ ਸਰਸਾ ਨੰਬਰ ਹੈ, ਪਨਿਹਾਰੀ ਨਾਂ ਲੈ, ਮੈਂ ਦੱਸ ਹੀ ਦਿੰਦਾ।
ਕਲੀਅਰ ਕਲੀਅਰ
ਹਾਂ, ਸਰਸਾ ਸਰਸਾ ਸਰਦੂਲਗੜ੍ਹ ਰੋਡ ਤੇ ਪਿੰਡ ਪੈਂਦਾ ਹੈ, ਝੰਡੇ ਤੋਂ ਗਾਹਾਂ ਪਨਿਹਾਰੀ, ਉੱਥੋਂ ਆਇਆ, ਪਹਿਲੀ ਘਰੋਂ ਲਿਆਂਦਾ।
ਲੋਨ ਫਾਈਨੈਂਸ ਤਾਂ ਨਹੀਂ ਤੇ ਇਹ ਤਾਂ ਬੰਦਾਰੀ ਤਾਂ ਬਾਈ ਮਾਡਲ ਆ, ਪੰਜ ਲੱਖ ਪੰਤਾਲੀ ਹਜ਼ਾਰ ਬਾਈ ਲਿਖੀ ਬੈਠਾ ਬਾਈ। ਕਿੰਨੇ ਦਾ ਕਿੰਨੇ ਦਾ ਬਾਈ?
ਨਗਦ ਕੈਸ਼ ਦਾ ਟਰੈਕਟਰ ਹੈ ਸ਼ਰਮਾ। ਅੱਜ ਕੱਲ ਨਵੇਂ ਟਰੈਕਟਰਾਂ 'ਚ ਪ੍ਰੋਬਲਮ ਆਉਂਦੀ ਹੈ, ਹਰ ਇੱਕ ਬੰਦਾ ਲੋਨ ਤੇ ਲੈਂਦਾ।
ਕਿੰਨੇ ਦਾ ਕਿੰਨੇ ਦਾ?
ਇਹ ਸਵਾ ਪੰਜ ਦਾ
ਜਾ ਦੇ, ਇੱਧਰ ਆ ਜਾ, ਉਰੇ ਆ ਜਾ, ਉਰੇ ਆ ਜਾ, ਉਰੇ ਆ ਛੋਟੋ, ਉਰੇ ਆ ਜਾ।
ਕਰਦੇ ਫਿਰ ਤੈਨੂੰ ਐ ਕਿ ਮੈਂ ਹਾਂ
ਕਿੰਨੇ ਦਾ?
ਸਵਾ ਪੰਜ ਦਾ
ਜਾ ਦੇ ਯਾਰ,
ਮੈਂ ਤਾਂ ਵੈਸੇ ਜਾਇਜ਼ ਕਿਹਾ ਹੈਗਾ, ਬਾਕੀ ਤੇਰੀ ਮਰਜ਼ੀ ਹੈ ਤੂੰ ਹੈ।
ਸਹੀ ਦੱਸ ਰੇਟ, ਰੇਟ ਸਹੀ ਦੱਸ।
ਪੰਜ ਹਜ਼ਾਰ ਘੱਟ ਕਰ ਲਾ।
ਦਸ ਹਜ਼ਾਰ ਦਾ ਟਰੈਕਟਰ ਲੈ ਜਾਓ ਯਾਰ, ਇਹ ਕੁਛ ਕਹੀ ਜਾਵੇ।
ਆ ਮਾਰਤਾ।
ਪੰਜ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਲੈ ਜਾਓ ਬਸ। ਜਿਹਨੇ ਏਜੰਸੀ ਚੋਂ ਲੈਣਾ, ਜਮਾ ਨਾ ਜਾਇਓ ਬਾਈ ਏਜੰਸੀ 'ਚ, ਆਹ ਲੈ ਲਓ,
ਮੈਨੂੰ ਮੈਨੂੰ ਤਾਂ ਬੋਲਣ ਜੋਗਰਾ ਛੱਡੇ ਹੀ ਨਹੀਂ।
ਆਹ ਲੈ ਲਓ। ਤੈਨੂੰ ਹੱਸਣਾ ਹੀ ਗੱਲ ਨਹੀਂ, ਮਜ਼ਾਕ ਨਹੀਂ ਬਾਈ। ਇੱਕ ਵਾਰੀ ਕੋਲੇ ਆ ਕੇ ਟਰੈਕਟਰ ਦੇ ਦਰਸ਼ਨ ਕਰਕੇ ਦੇਖਿਓ, ਤੁਹਾਨੂੰ ਐਂ ਲੱਗੂ ਫੀਲ, ਇੱਕ ਵਾਰੀ ਫੀਲ ਆਇਆ ਹੋਊਗਾ ਕਿ ਏਜੰਸੀ 'ਚ ਖੜੇ ਆਪਾਂ।
ਜਿੰਨਾ ਜਿੰਨਾ ਰੇਟ ਤੋਂ ਬੋਲਤਾ ਨਾ ਸ਼ਰਮਾ, ਇੰਨਾ ਤੇ ਲੋਨ ਹੀ ਹੋ ਜੂ
ਲੋਨ ਹੋ ਜੂ, ਫੁੱਲ ਹੀ ਹੋ ਜੂ। ਲਓ ਜੀ, ਉਦੋਂ ਬਾਅਦ ਹੈਗਾ ਪਚਾਨਵੇਂ ਸੌ, ਸੋਲਾਂ ਮਾਡਲ ਆ, ਸਾਰਾ ਓਰੀਜਨਲ ਆ ਬਾਈ।
ਥੋੜਾ।
ਅਹ ਪਿਛਲੇ ਰੇਡੀਅਲ ਟਾਇਰ ਆ ਗੁੱਡਈਅਰ ਦੇ, ਮੂਹਰਲੇ ਬੀਕੇਟੀ ਦੇ ਆ ਬਾਈ। ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ ਤੇ ਪਿਛਲੇ ਟਾਇਰ ਹੋਣਗੇ ਸੱਠ ਕੁ ਪੈਸੇ ਕੁਲਵੀਰ।
ਸੱਠ ਤੋਂ ਵੱਧ ਹੈ ਇਹਨੂੰ ਵੈਸੇ ਲੱਗਦੇ ਆਪਣੇ ਦੇਖਣ ਚ, ਰੇਡੀਅਲ ਦੀ ਗੁੱਡੀ ਘੱਟ ਹੁੰਦੀ ਹੈ ਨਾ, ਤੇ ਇੰਜਨ ਗੇਅਰ ਦਾ ਫੁੱਲ ਚੰਗਾ ਇਹ।
ਹਾਂ ਹੋ, ਮੈਂ ਤਾਂਹੀਓ ਕਿਹਾ ਤੈਨੂੰ। ਸੋਲਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਲਿਖੀ ਬੈਠਾ ਸਾਡਾ ਵੀਰ। ਕਿੰਨੇ ਦਾ?
ਇਹ ਵੀ ਸ਼ਰਮਾ ਤੇਰੇ ਤੇ ਸਿੱਟੀਆਂ ਡੋਰਾਂ, ਮੇਰੇ ਕਹੀ ਕਿਹੜਾ ਚੱਲਣ ਦਾ।
ਚਾਰ ਲੱਖ ਤੇ ਚਾਲੀ ਕੁ ਹਜ਼ਾਰ ਰੁਪਏ ਦਾ ਲੈ ਜਿਓ ਬਾਈ ਤੁਸੀਂ, ਤੇ ਇਦੂ ਘੱਟ ਦਾ ਕੀ ਕਹਾਂਗੇ ਬਾਈ।
ਕਹੇ ਤਾਂ ਸੱਤ ਵਜਣਾ,
ਅੱਛਾ, ਇੱਕ ਗੱਲ ਹੋਰ ਆ, ਇੱਥੇ ਸਾਢੇ ਕੁ ਚਾਰ ਲੱਖ ਦਾ ਲੋਨ ਹੋ ਜਾਊਗਾ ਹੈ।
ਇਹ ਗੱਲ ਹੈ।